ਦਰੱਖਤਾਂ ਉੱਤੇ ਚੜ੍ਹਨ ਲਈ ਮਸ਼ਹੂਰ ਇੱਕ ਆਦਮੀ ਕਿਸੇ ਨੂੰ ਇੱਕ ਉੱਚੇ ਦਰੱਖਤ ਉੱਪਰ ਚੜ੍ਹਨਾ ਸਿਖਾ ਰਿਹਾ ਸੀ। ਉਹਨੇ ਉਸ ਆਦਮੀ ਨੂੰ ਸਭ ਤੋਂ ਉੱਪਰਲੀਆਂ ਟਾਹਣੀਆਂ ਕੱਟਣ ਦਾ ਹੁਕਮ ਦਿੱਤਾ ਅਤੇ ਇਸ ਦੌਰਾਨ, ਜਦੋਂ ਉਹ ਆਦਮੀ ਵੱਡੇ ਖ਼ਤਰੇ ਵਿੱਚ ਨਜ਼ਰ ਆ ਰਿਹਾ ਸੀ, ਉਹ ਕੁਝ ਨਾ ਬੋਲਿਆ। ਸਿਰਫ਼ ਜਦੋਂ ਉਸ ਆਦਮੀ ਨੇ ਹੇਠਾਂ ਉਤਰਨਾ ਸ਼ੁਰੂ ਕੀਤਾ ਅਤੇ ਛੱਜੇ ਦੀ ਉੱਚਾਈ ਤੱਕ ਉਤਰ ਆਇਆ, ਉਦੋਂ ਉਹ ਮਾਹਿਰ ਬੋਲਿਆ, "ਧਿਆਨ ਰੱਖੀਂ, ਵੇਖ ਕੇ ਉਤਰੀਂ।" ਮੈਂ ਉਹਨੂੰ ਪੁੱਛਿਆ, "ਤੂੰ ਇਹ ਕਿਉਂ ਆਖਿਆ? ਇੰਨੀ ਕੁ ਉੱਚਾਈ ਤੋਂ ਤਾਂ ਜੇ ਉਹ ਚਾਹੁੰਦਾ ਤਾਂ ਬੜੇ ਆਰਾਮ ਨਾਲ ਛਾਲ ਮਾਰ ਕੇ ਉਤਰ ਸਕਦਾ ਸੀ।" "ਇਹੋ ਤਾਂ ਨੁਕਤਾ ਹੈ," ਉਸ ਮਾਹਿਰ ਨੇ ਆਖਿਆ। ਜਿੰਨੀ ਦੇਰ ਤੱਕ ਇਹ ਆਦਮੀ ਚੱਕਰ ਲਿਆਉਣ ਵਾਲੀ ਉੱਚਾਈ 'ਤੇ ਸੀ ਤੇ ਟਾਹਣੀਆਂ ਦੇ ਟੁੱਟਣ ਦੀ ਸੰਭਾਵਨਾ ਨਾਲ ਡਰਿਆ ਹੋਇਆ ਸੀ, ਉਦੋਂ ਤੱਕ ਮੈਂ ਕੁਝ ਨਹੀਂ ਆਖਿਆ। ਲੋਕਾਂ ਤੋਂ ਗ਼ਲਤੀਆਂ ਹਮੇਸ਼ਾ ਉਦੋਂ ਹੁੰਦੀਆਂ ਹਨ ਜਦੋਂ ਉਹ ਕਿਸੇ ਸੁਰੱਖਿਅਤ ਸਥਾਨ 'ਤੇ ਆ ਜਾਂਦੇ ਹਨ। ਇਹ ਆਦਮੀ ਸਭ ਤੋਂ ਹੇਠਲੇ ਤਬਕੇ ਵਿੱਚੋਂ ਸੀ, ਪਰ ਉਹਦੇ ਸ਼ਬਦਾਂ ਵਿੱਚ ਸੰਤਾਂ ਦੇ ਸਿਧਾਂਤਾਂ ਵਾਲੀ ਪੂਰੀ ਉੱਚਤਾ ਸੀ। ਫੁੱਟਬਾਲ ਦੀ ਖੇਡ ਵਿੱਚ ਵੀ ਇਹੀ ਗੱਲ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇਹਨੂੰ ਕਿਸੇ ਮੁਸ਼ਕਲ ਸਥਿਤੀ ਵਿੱਚੋਂ ਕੱਢਣ ਲਈ ਠੁੱਡਾ ਮਾਰ ਕੇ ਇਹ ਸੋਚਦੇ ਹੋ ਕਿ ਅਗਲੀ ਸਥਿਤੀ ਆਸਾਨ ਹੋਵੇਗੀ, ਪੱਕੀ ਗੱਲ ਇਹ ਹੈ ਕਿ ਤੁਸੀਂ ਗੇਂਦ ਨੂੰ ਠੁੱਡਾ ਮਾਰਨ ਤੋਂ ਖੁੰਝ ਜਾਓਗੇ।